ਵੀਹ ਹਜ਼ਾਰ ਰੁਪਏ ਗਿਆ ਚਾਚਾ।
ਵੀਹ ਤਾਂ ਮ- ਕੋਈ ਗੱਲ ਨਹੀਂ, ਸੁਣ ਗਿਆ ਮੈਨੂੰ।
ਹਾਂਜੀ, ਹੁਣ ਤੁਸੀਂ ਦੱਸਣਾ ਵੀਹ ਦਾ ਕਿਉਂ ਨਹੀਂ ਹੈਗਾ ਚਾਚਾ?
ਦੇਣਾ ਕਿੰਨੇ ਦਾ ਯਾਰ? ਵੀਹ ਦਾ ਤਾਂ ਹੈ ਨਹੀਂ ਇਹ।
ਬੱਚਾ ਹੈ ਉਹ, ਇਹ ਤੇ ਚਾਹੇ ਵੀਹ ਦੇ ਜਗ੍ਹਾ ਪੱਚੀ ਦਾ ਵੇਚ ਲਾ, ਇਹ ਹਲੇ ਬੱਚਾ ਵਾ, ਇਹ ਨਾ ਕਹੀ ਤਾਂ ਵੀਹ ਦਾ ਨਹੀਂ ਹੈਗਾ।
ਦੇਣਾ ਯਾਰ
ਪੱਕੇ ਮੁੱਲ ਲਾਇਆ ਚਾਹੇ, ਐਵੇਂ ਫਾਇਦਾ ਕੋਈ
ਫਿਰ ਤੂੰ ਪੱਕਾ, ਫਿਰ ਤੂੰ ਘੱਟ ਕਰ ਲਾ ਮਾੜੇ ਮੋਟੇ। ਵੀਹ ਦਾ ਤਾਂ ਹੈ ਨਹੀਂ ਇਹ, ਐਨੀ ਲੁੱਟ ਤਾਂ ਹੈ ਨਹੀਂ ਮੰਡੇ ਯਾਰ, ਜਿੰਨ ਤੂੰ ਕਹੀ ਜਾਂਦਾ ਹੈ।
ਇੰਨਾ ਕਾ ਫਰਕ ਨਹੀਂ ਹੁੰਦਾ। ਮੈਂ ਤੈਨੂੰ ਵੀਹ ਦਾ ਕਿਉਂ, ਪੱਚੀ ਦਾ ਵੀ ਵੇਚ ਦਾਂਗੇ, ਉਹ ਹਲੇ ਬੱਚਾ ਵੱਡਾ ਵੱਡਾ ਨਹੀਂ ਵਿਕਦਾ, ਛੋਟਾ ਵਿਕ ਜਾਊ ਹਲੇ,
ਤੇਰਾ ਵਿਕ ਜੂ ਫਿਰ, ਤੇਰਾ ਨਾਂ ਚੱਲਦਾ ਬਾਈ, ਤੇਰਾ ਚੱਲ ਜੂ,
ਚਲ ਆ ਜਾ ਜਾ ਉਰੇ ਨੂੰ ਆ ਕੇ ਸੌਦਾ ਕਰ
ਛੋਟਾ ਵਿਕ ਜਾਊ ਹਲੇ।
ਤੇਰਾ ਅੜ ਜਾਂਦਾ ਯਾਰ, ਦੋ ਵਾਰ ਅੜ ਗਿਆ ਯਾਰ ਤੂੰ।
ਨਹੀਂ, ਕੋਈ ਨਾ ਕੱਢ ਦਾਂਗੇ ਕੱਢ- ਹੁਣ ਨਹੀਂ ਅੜ ਦਿੰਦੇ ਚਾਚਾ, ਦਿਲ ਨਾਲ ਛੱਡੀ, ਤੂੰ ਫਿਕਰ ਕਰੀ ਚੱਲ ਖੜਾ।
ਨਹੀਂ ਨਹੀਂ, ਉਹ ਤਾਂ
ਆਹ ਇਹਨੇ ਲੈਣਾ ਯਾਰ ਮੁੰਡੇ ਨੇ ਯਾਰ, ਕਹਿੰਦਾ ਮੇਰਾ ਸੌਦਾ ਕਰਾ ਕੇ ਮੈਂ ਕਰਾ ਦਿੰਦਾ ਬਾਈ।
ਨਹੀਂ ਨਹੀਂ ਦੱਸ ਕੋਈ
ਸਾਈ ਲੈ ਲਈ ਅਗਲੇ ਤੋਂ ਕੋਈ।
ਹਾਈ ਫੜਾਓ ਜੀ।
ਹਾਂ, ਕੰਨ ਛੱਡ ਦੇ ਦਾ ਮੇਮਣੇ ਦਾ ਉਰੇ ਨੂੰ।
ਫਿਰ ਵੀ ਆਹੀ
ਉਹ ਨਹੀਂ ਹੋਣਾ ਵੀਰੇ, ਉਹ
ਕਿਹੜਾ ਵੀਹ, ਕਿਹੜਾ ਕਹਿੰਦੇ ਹੋ?
ਉਹ ਨਹੀਂ ਦਾ ਡੱਬਾ ਬੱਕਰਾ ਮੰਗਦਾ ਚਾਚਾ ਇਹਨਾਂ ਨੂੰ।
ਵੀਹ ਹਜ਼ਾਰ।
ਵੀਹ ਹਜ਼ਾਰ ਦੇ ਇਹ ਵਿਕਦੇ ਆ ਇੱਥੇ, ਦੇਖ ਲਾ।
ਉਹ ਚੁੱਪ ਦਾ ਕਰ ਜੋ ਮੇਰਾ ਬਾਬਾ, ਲਾਲਾ ਜੇ ਪੰਜ ਲਾਵੇ, ਉਹਨੂੰ ਗੁੱਸਾ ਕਰ ਲਗਾਦਾ ਲਾਈ
ਚੱਲ ਚੱਲ ਤੂੰ ਇੱਧਰ ਨੂੰ ਆ ਜਾ, ਫੜਾ ਫੜ ਬਈ।
ਲਓ ਜੀ।
ਗਿਆਰਾਂ ਹਜ਼ਾਰ ਦੇ ਬਾਈ।
ਨਹੀਂ ਬਈ, ਇੰਨਾ ਇੰਨਾ ਫਰਕ ਨਹੀਂ ਹੋਊਗਾ ਚਾਚਾ, ਹਜ਼ਾਰ ਖੰਡ ਦਾ ਬਸ ਹੋ ਜਾਊਗਾ, ਬਾਹਲਾ ਫਰਕ ਨਹੀਂ ਪੈਂਦਾ।
ਫਿਰ ਯਾਰ ਹੁਣ ਕਿੰਨਾ ਕਰਨਾ ਯਾਰ ਇਹਦਾ ਬਾਈ?
ਇਹ ਬੱਚਾ ਇਹਦਾ ਪਹਿਲੇ ਚੌਦਾਂ ਹਜ਼ਾਰ ਰੁਪਇਆ ਲੱਗ ਚੁੱਕਿਆ, ਦਿੱਤਾ ਨਹੀਂ ਬੱਚਾ। ਹੋਰ ਦੱਸ।
ਉਹ ਤੂੰ ਗੱਲ ਛੱਡ ਯਾਰ ਚੌਦਾਂ ਵਾਲੀ
ਨਹੀਂ ਨਹੀਂ, ਆਹ ਹੁਣੇ ਦੀ ਗੱਲ ਕਰਦਾ, ਹੁਣ ਦੀ ਗੱਲ ਕਰਦਾ, ਚੌਦਾਂ ਹਜ਼ਾਰ ਦਾ ਲੱਗ ਚੁੱਕਿਆ, ਫਿਰ ਵੀ ਨਹੀਂ ਦਿੱਤਾ ਬੱਚਾ।
ਪੁੱਗਦੀ ਲਾਉਣ ਦੇ ਚਾਚਾ, ਪੁੱਗਦੀ ਲਾਓ ਰੇ ਖੜ ਲੱਗ ਗਿਆ ਲਵਾ ਗਿਆ।
ਐਵੇਂ ਫਾਇਦਾ ਕੀ ਹੈ? ਤੁਸੀਂ ਗਿਆਰਾਂ ਕਹੀ ਜਾਓਗੇ, ਫਿਰ ਫਾਇਦਾ ਕੋਈ ਨਹੀਂ ਹੈ। ਠੀਕ ਹੈ, ਬੱਚਾ ਵਧੀਆ ਵਾ, ਐਵੇਂ ਫਾਇਦਾ ਕੋਈ ਨਹੀਂ।
ਪੰਦਰਾਂ ਦਾ ਬਣੂ ਇਹ ਯਾਰ, ਛੇ ਮੱਝ ਤੂੰ ਕਿੱਥੇ ਬਣੂ ਇਹ, ਕਿੱਥੇ ਬਣੂ?
ਬੱਕਰੀ ਵੇਚ
ਆ ਫੜਾਈ ਮੜਾ ਜਾ।
ਉਦੋਂ ਘੱਟ ਨਹੀਂ ਮੰਨਦਾ ਹੈਗਾ।
ਵੇਚਦੀ ਬਸ।
ਪੰਦਰਾਂ ਤੋਂ ਨੀਚੇ ਕਰਾ ਚਾਚਾ।
ਇਹ ਫੜ, ਆ ਫੜ ਸਾਈ, ਤੈਨੂੰ ਚੌਦਾਂ ਲੱਖ ਚੌਦੀ ਰੱਖ ਯਾਰ।
ਨਹੀਂ ਨਹੀਂ ਨਹੀਂ, ਚੌਦਾਂ ਦਾ ਦੇਣਾ ਹੁੰਦਾ ਉਹਨਾਂ ਨੂੰ ਦੇ ਦਿੰਦਾ ਬਾਈ ਭਾਵੇਂ ਐਵੇਂ ਕੱਪ।
ਚੌਦਾਂ ਲੱਗਾ ਜੇ, ਤੇਰੀ ਤੇਰੀ ਇਮਾਨਦਾਰੀ
ਉਹ ਨਹੀਂ ਨਹੀਂ
ਹੋਰ ਕਿੰਨੇ ਦਾ ਦੇਣਾ?
ਹੈ, ਖੜ ਜਾ, ਤੇਰੀ ਇਮਾਨਦਾਰੀ ਹੈ, ਚੌਦਾਂ ਲੱਗਾ ਚੌਦਾਂ ਦੀ ਰੱਖ ਯਾਰ।
ਮੈਂ ਤੈਨੂੰ ਕਿਹਾ ਉਹ ਨਹੀਂ, ਉਹ ਤਾਂ ਮੈਨੂੰ ਵੀ ਪਤਾ, ਫਿਰ ਦੇਣਾ ਹੁੰਦਾ ਫਿਰ ਵਧੀਆ ਹੁੰਦਾ।
ਜਾ ਮੇਰੇ ਹਾਂ ਹੋਰੀ ਬਗਾਈ ਕਰੀ ਜਾਂਦਾ ਯਾਰ।
ਆਪਾਂ ਝੂਠ ਨਹੀਂ ਬੋਲਦੇ, ਠੀਕ ਹੈ ਕਿ ਨਹੀਂ?
ਹੋਰ ਫਿਰ ਦੇਣਾ ਕਿੰਨੇ ਦਾ ਹੁਣ?
ਝੂਠ ਨਹੀਂ ਬੋਲਦੇ, ਐਵੇਂ ਤੈਨੂੰ ਫਾਇਦਾ ਕੀ ਹੈ? ਅਠਾਰਾਂ ਹਜ਼ਾਰ ਦਾ ਬੱਚਾ ਦੇ ਦਾਂਗੇ ਫਾਈਨਲ।
ਉਰੇ ਆ, ਖੜ ਜਾ, ਖੜ ਜਾ ਇੱਕ ਮਿੰਟ, ਤੇਰਾ ਫੈਂਕ ਦਾ ਹੁੰਦੀ ਨੀ ਗੱਲ।
ਹਾਂ,
ਤੈਨੂੰ ਸਾਢੇ ਚੌਦਾਂ ਦੇ ਦੇ, ਸਾਢੇ ਚੌਦਾਂ ਦੇ ਯਾਰ।
ਨਹੀਂ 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 ਸਾਡੇ ਨਹੀਂ ਨਹੀਂ ਨਹੀਂ
ਹੁਣ ਤੇਰੀ ਜਾਨ ਕੱਢ ਲਈ ਹੁਣ ਵਾਲੇ ਦੀ ਯਾਰ।
ਨਹੀਂ ਨਹੀਂ, ਜਾਨ ਦੇ ਕਾਸ ਉਹ ਨਹੀਂ, ਇਹ ਚੀਜ਼ ਤਾਂ ਯਾਰ ਹੈਗੀ ਆ, ਉਹ ਮਾਰਦਾ ਨਹੀਂ ਬਾਈ, ਚੀਜ਼ ਆ।
ਇਹ ਤਾਂ ਐਂ ਕਹਿੰਦਾ ਮੈਨੂੰ ਰੱਬ ਜ਼ਿਆਦਾ ਰੱਖ ਲੋ, ਇਹਨੂੰ ਇਹਨਾਂ ਨੂੰ ਮਾਰ ਜਵਾਕਾਂ ਨੂੰ ਮਾਰਦੀ ਆ ਬਈ। ਇਹ ਗਾਲਾਂ ਗਾਲਾਂ ਕੱਢ ਰਿਹਾ ਥੱਲੇ, ਇੱਥੇ ਗਾਲਾਂ ਲਗਾ ਬੇੜਾ ਬਹਿ ਜਾਊਗਾ
ਹਾਂ, ਫਿਰ ਚੀਜ਼ ਦਾ
ਹਾਂ
ਨਹੀਂ ਨਹੀਂ, ਕੋਈ ਨਹੀਂ, ਚਲੋ।
ਹੈਂ। ਚੱਲ ਕਰਤਾ ਤੇਰੇ ਤੇਰੀ ਡੋਂਦਾ ਹੈਗਾ ਫੜ ਆ, ਫੜ, ਤੇਰੀ ਨੀ ਡੋਂਦਾ ਹੈਗਾ ਫੜ।
ਚੱਕ ਪੂਰਾ ਹੋ ਗਿਆ ਯਾਰ,
ਪੂਰੇ
ਹਾਂ,
ਪੂਰੇ ਦਾ ਪੂਰੇ ਦਾ ਹੋ ਗਿਆ। ਚੱਕ ਫੜਾ
ਦੇ ਦੇ ਪੈਸੇ,
ਫੜ ਜਾਈ ਦੇ ਬਾਈ ਗਣ ਪੈਸੇ।
ਫੜਾ ਫੜਾ ਫੜਾ।
ਦੇ ਪੈਸੇ ਨਾ ਫੜਾ ਪੈਸੇ ਤੇ ਤੇਰੀ ਤਾਂ ਤੇਰੀ ਨੀ ਡੋਂਦਾ ਹੈਗਾ ਯਾਰ।
ਨਹੀਂ ਮੇਮਣਾ ਚੰਗਾ ਚਾਚਾ,
ਮੇਮਣਾ ਵਧੀਆ ਯਾਰ, ਆਪਾਂ ਤੈਨੂੰ ਕੀ ਕਹਦਾ, ਕਸਮ ਲੱਗੇ ਚੌਦਾਂ ਹਜ਼ਾਰ ਦਾ ਦਿੱਤਾ ਨਹੀਂ।
ਮੇਮਣਾ ਵਧੀਆ।
ਤਿੰਨ ਗਰੀ ਮੁੰਡਾ ਆਇਆ, ਉਹ ਵੀ ਪਾਲਣ ਵਾਲਾ ਸੀ, ਆਪਾਂ ਝੂਠ ਨਹੀਂ ਬੋਲਦੇ।
ਤੇਰਾ ਸਾਢੇ ਤੇਰਾ ਸਾਢੇ ਚੌਵੀ ਪੱਲੇ ਪੈਣਾ ਯਾਰ।
ਇਹ ਨਹੀਂ ਕਿਹਾ ਤੈਨੂੰ ਤਾਂ ਪੰਦਰਾਂ ਲਾ ਕੇ ਗਿਆ, ਸਾਢੇ ਚੌਦਾਂ ਲਾ ਗਿਆ।
ਸਾਢੇ ਚੌਦਾਂ ਹੀ ਪੱਲੇ।
ਹਾਂ,
ਬੱਕਰੀ ਹਜੇ ਉਹ ਨਹੀਂ ਹੋਣਾ ਵੀਰੇ, ਇਹ ਕਿੱਥੇ ਹੋ ਜੂ?
ਲੈ ਉਹ ਯਾਰ ਇਹ ਨਾ ਸਾਢੇ ਚੌਦਾਂ ਦੀ ਪੱਲੇ।
ਹਾਂ, ਇਹ ਤਾਂ ਸਾਡੇ ਪੰਜ ਸੌ ਦਾ ਰੱਖਣੀ ਰੱਖ।
ਉਹ ਵੀਰੇ ਪੰਜਾਹ ਹਜ਼ਾਰ ਦਾ ਬੱਚਾ ਵਾ, ਤੈਨੂੰ ਤਾਂ ਮੰਗਿਆ ਕੁਝ ਨਹੀਂ ਇਹਨੇ।
ਉਹ ਬਾਈ ਉਹ ਮੀਟ ਦੇ ਹਿਸਾਬ ਨਾਲ ਨਹੀਂ ਵਿਕਣ ਵਾਲੇ ਸੋਹਣਿਆ ਇਹ।
ਇਹ ਮੀਟ ਵਾਲਾ ਬੱਕਰਾ ਨਹੀਂ ਆ।
ਆ ਬੱਚਾ, ਆ ਬੱਚਾ।
ਉਹ ਮੇਮਣਾ ਫੜ ਕੇ ਲਿਆਈ ਉਰੇ ਨੂੰ ਬਾਈ, ਆ ਮੇਮਣਾ ਲਿਆਈ ਫੜ ਕੇ ਜਾਏਗਾ ਤੈਨੂੰ ਕਿਸੇ ਹੈ ਦੱਸ ਕਿਤਨੀ ਵੀਰੇ ਕੁਆਲਿਟੀ ਆ ਪਸ਼ੂ ਦੀ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ।
ਉਹ ਨਹੀਂ ਮਖਿਆ ਤੂੰ ਕੋਲ ਹੀ ਰੱਖ ਲਾ ਵੀ, ਇਹੋ ਜਿਹੇ ਵੀ ਰੋਜ਼ ਹੀ ਦੇਖਦੇ ਆ ਜੀ।
ਬਾਰਾਂ ਫੇਰ ਮਾਰ ਨਾ ਚਾਰ ਦੋ
ਬਸ ਪੰਦਰਾਂ ਕੱਲੇ। ਠੀਕ ਹੈ ਜੀ।
ਉਹਦਾ ਕਰ ਬਈ ਸਾਹਮਣੇ ਕਰ, ਆਪਣੇ ਕਿਸੇ ਲੋਕ ਨਹੀਂ ਹੈਗੀ। ਉਹਦਾ ਕਰ ਨੋਟ ਪੰਜ ਸੌ ਦਾ ਬਈ।
ਸੌ ਦਾ ਦਸ ਗਾਹ ਕਿੱਧਰ ਵੀਹ ਹਜ਼ਾਰ ਪੱਚੀ ਹਜ਼ਾਰ ਦਾ ਵੇਚਿਆ ਦੱਸ।
ਉਹ ਮੇਰੇ ਸਾਲਾ ਹੋਰ ਹੋਣਾ ਉਹ ਇਹਦੇ ਵੀ ਲਾਉ।
ਉਹ ਦੇ ਦੇ ਕੋਈ ਦੋ ਸੌ ਦੇ ਦੇ ਚਾਚੇ ਨੂੰ, ਚਾਚਾ ਕੋਈ ਨਾ
ਦੋ ਸੌ ਦੇ ਦਿੰਨੇ ਆ, ਕੋਈ ਨਹੀਂ।
ਇਹ ਇਹਨਾਂ ਨਹੀਂ, ਇਹ ਮਗਰੋਂ ਖਰ ਕਰਦਾ ਤੈਨੂੰ।
ਓਏ ਯਾਰ ਨਹੀਂ ਨਹੀਂ ਦਸ
ਅਸੀਂ ਬੈਠੇ ਆ,
ਚਲੋ ਜੀ,
ਹਜ਼ਾਰ ਇਹ ਦੱਸ ਤੇਰਾ ਕਦੀ
ਅਸੀਂ ਬੈਠੇ ਆ।
ਅੱਜ ਅੱਜ ਸੌਦਾ ਘੱਟ ਹੋਇਆ ਮੇਰਾ,
ਰੱਖਿਆ ਹਾਂ ਜਿਹੜਾ ਜੰਨਾ ਜੰਨਾ ਦਾ ਹਾਂ ਹੋਊਗਾ ਆਪਾਂ
ਅੱਜ ਸੌਦਾ ਘੱਟ ਹੋਇਆ ਮੇਰਾ।
ਦੇ ਚਾਚੇ ਨੂੰ ਦੋ ਸੌ ਦਾ ਨੋਟ।
ਤਾਂ ਹੁਣ ਤੂੰ ਮੇਰੇ ਤੋਂ ਹੀ ਗੱਲ।
ਖਲਾਉਣੀ ਅਸੀਂ ਤਾਂ ਕਾਹ ਬਾਈ।
ਫੇਰ ਬਾਈ ਤੂੰ ਐ ਆਪ ਹੀ ਹਿਸਾਬ ਲਾ ਲਾ ਵੀ
ਪੱਕਾ ਆ ਮਤਲਬ ਪੱਕਾ ਆ।
ਕਿੰਨੇ ਦਾ
ਨਹੀਂ ਸਹੀ ਆ ਉਹ ਬੰਦਾ। ਕਿੰਨੇ ਲਾਏ ਤੂੰ?
ਇਹਦੇ ਕੋਲੋਂ ਨਾ ਨੰਬਰ ਯਾਰ।
ਸੋਲਾਂ ਹੀ ਕਹਿੰਦਾ ਤੂੰ। ਉਹ ਹੈ ਵੀ ਉਹ ਅਗਲੇ ਕੋਲ ਜਿੰਨੇ ਕ ਸਾਲ ਦੇ ਉਹ ਸਭ।
ਚਲੋ ਕੋਈ ਗੱਲ ਨਹੀਂ,
ਮਿਲਦੀ ਵੀਰੇ ਹੁਣ।
ਚਲੋ ਗੁੱਸਾ ਕਰਦਾ ਕਾਹਦਾ ਇਹ।
ਜਾਲੀ ਮਗਰੋਂ ਬਣ ਹੀ ਨਹੀਂ ਰਹੀ।
ਜੇ ਜੇ
ਸਹੀ ਦਾ ਕੱਢੋ
ਤੇ ਆ ਸਾਈ ਉਰੇ
ਐ ਤੇਰੇ ਮਗਰ ਪੱਕਾ ਤੇਰੇ ਮਗਰ ਨਹੀਂ ਆਉਂਦਾ ਹੈਗਾ ਇਹ। ਆਹ ਮਤਲਬ ਮੈਨੂੰ ਕਹਿੰਦਾ ਦਬਾ ਦੇ ਦਸ ਹਜ਼ਾਰ ਦੀ ਦਾਦਾ ਹੀ ਭੌਂਕੀ ਜੂ ਯਾਰ, ਤੂੰ ਮੈਨੂੰ ਫੜਾ ਯਾਰ।
ਅਗਲੇ ਨਾਲ ਤੁਹਾਡਾ ਪੁੱਗਿਆ ਨਹੀਂ ਪੁੱਗਿਆ ਨਹੀਂ ਸੌਦਾ ਹੋਇਆ, ਤੁਸੀਂ ਇਹਦਾ ਹੁੰਦਾ ਤੁਸੀਂ ਕਰ ਲਓ।
ਦੇਖ ਖੋਲ ਕੇ ਯਾਰ, ਉਹ ਰੁਕ ਜਾ ਭਰਾ, ਦੇਖ ਲੈਣ ਦੇ।
ਆ ਵੀ ਖੋਲ ਕੇ ਦੇਖੋ ਯਾਰ।
ਇੰਨੀ ਗਰਮੀ ਪੈਂਦੀ ਆ।
ਠੀਕ ਹੈ ਜੀ, ਤੁਸੀਂ ਰਹਿ ਗਏ। ਕੋਈ ਨਾ ਲੈਣਦਾਰ ਇਹਨਾਂ ਨੂੰ ਮੰਡੀ ਦੇਣੇ ਨੇ ਪੈਸੇ, ਇਹਨਾਂ ਨੂੰ ਆਪ ਹੀ ਪਤਾ ਲੱਗ ਜਾਣਾ। ਇਹਨਾਂ ਦਾ ਤਿੰਨਾਂ ਦਾ ਹੀ ਪਝੱਤਰ ਹਜ਼ਾਰ ਰੁਪਈਆ।
ਹੈ ਵੀਹ ਦੀ ਲੱਗੇ ਇਹ
ਹਾਂ ਇਹ ਹਾਂ ਠੀਕ ਆ, ਆਪਾਂ ਤਾਂ ਸਿੱਧੀਆਂ ਗੱਲਾਂ ਨੇ, ਆਪਾਂ ਨੂੰ ਕੋਈ ਚੱਕਰ ਨਹੀਂ ਆ।
ਜੇ ਸਪੋਰਟ ਕਰਦਾ ਸਾਡੀ ਇਹਨਾਂ ਦੇ ਕਰਮ।
ਸਪੋਰਟ ਜੇ ਹੁਣ ਨਹੀਂ ਕਰਦਾ ਨਾ ਫੇਰ ਨਹੀਂ ਕੋਈ ਕਰਦਾ, ਇਹਨੂੰ ਬਾਕੀ ਪਤਾ ਮੇਰੇ ਬਾਰੇ।
ਵੋਟ ਦਾ ਕਰਦਾ ਹੈ।
ਮੇਰੀ ਕੱਲੀ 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 ਉਹ ਆਹ ਸੱਠ ਹਜ਼ਾਰ ਦੀ ਕੱਲੀ ਆ, ਸਤਵੰਜਾ ਹਜ਼ਾਰ ਦੀ ਬੰਦੇ ਮੂੰਹੋਂ ਮੂੰਹੋਂ ਮੰਗਦੇ ਤੇ ਇਹਨੂੰ ਦਿੱਤੀ ਨਹੀਂ ਆ। ਇਹਦਾ ਤੇਰਾ ਇੱਕ ਐ ਵੀ ਚੱਲ ਨਵਾਂ ਬੰਦਾ ਆਪਾਂ ਠਾਈਏ, ਕਿਹੜਾ ਦੇ ਦੂਗਾ?
ਨਾਲੇ ਇੰਨੀਆਂ ਗੱਲਾਂ ਦੱਸਦਾ ਹੀ ਨਹੀਂ।
ਜਿਹੜੀਆਂ ਗੱਲਾਂ ਤੈਨੂੰ ਮੈਂ ਦੱਸ ਰਿਹਾ ਸਰ।
ਤੁਸੀਂ ਤਾਂ ਹੀ ਕਿ ਤੁਸੀਂ ਕੋਲ ਗਏ ਨਹੀਂ।
ਬਸ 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 ਬਸ। ਹਾਂ ਇਹ ਗੱਲਾਂ ਦਾ ਆਪਾਂ ਤਾਂ ਕਹਿੰਦੇ ਵੀ ਚਾਚਾ ਵੀ ਚੱਲ ਕੋਈ ਗੱਲ ਨਹੀਂ ਆ, ਵੀ ਨਵਾਂ ਬੰਦਾ ਭਾਈ।
ਯਾਰ ਫੌਜਣ ਮੇੜ ਕੇ ਬਣਾ ਕਰਕੇ ਯਾਰ ਫਿਰ ਗੱਲ ਫੈਂਗਲ ਹੋਈ ਯਾਰ।
ਪਾਲਾ ਦੋ ਹਜ਼ਾਰ ਹੋਰ ਬਵੰਜਾ ਕਰ ਲਾ।
ਕਿਉਂ ਵੀ
ਉਹ ਕਿਹੜੇ ਹਿਸਾਬ ਨਾਲ ਕਰ ਲਾਂ, ਮੈਨੂੰ ਐਂ ਤਾਂ ਦੱਸ ਦੇ।
ਇੱਕ ਤੇਰੀ ਦੋ ਘੱਟ ਚਾਲੀ ਦੀ ਹੋ ਗਈ।
ਹੋ ਗਈ ਨਾ।
ਹਾਂ ਫਿਰ ਚੌਦਾਂ ਹਜ਼ਾਰ ਦੀ ਦੂਜੀ
ਤੇ ਦੂਜੀ ਵਧਣਾ ਬਣੇ ਪੈਸੇ।
ਕਿਵੇਂ ਬਣਨਗੇ ਵੱਧ? ਨਾਲ ਚੌਦਾਂ ਹੀ ਬਣਿਆ।
ਕਿਉਂ ਜੀ ਐਨੇ ਬਣੇ?
ਦੂਜੀ ਕਿੰਨੀ ਦੀ ਹੋਊਗੀ?
ਇਹ ਫੌਜੀ ਆ।
ਇਹਦੇ ਕੋਲ ਮੈਂ ਉਹ ਪੱਠ ਉਦਾਂ ਹੀ ਖੜਨੀ ਆ, ਗਿਫਟ ਕਰਨੀ ਗਿਫਟ। ਫਾਰਮ ਦਾ ਮਾਲਕ ਜੱਟ ਆ।
ਫਾਰਮ ਦਾ ਜਦੋਂ ਗਿਫਟ ਵਾਲਾ ਤੈਨੂੰ ਗਿਫਟ ਵੀ ਦੇ ਕੇ ਤੋਰਾਂਗੇ। ਗਿਫਟ ਵਾਲਾ ਤਾਂ ਆਪਾਂ ਭੱਜਦੇ ਨਹੀਂ, ਗਿਫਟ ਵਾਲਾ ਸਿਸਟਮ ਆ ਗਿਆ ਨਾ।
ਹੈਂ, ਠੀਕ ਆ।
ਹੁਣ ਨੁਕਸਾਨ ਐਤਕੀ ਮੇਰਾ ਇੰਨਾ ਹੋਇਆ ਇੰਨਾ ਹੋਇਆ ਸਾਰਿਆਂ ਨੂੰ ਪਤਾ।
ਹਾਂ ਚਲੋ ਮਹਾਰਾਜ ਮਿਹਰ ਕਰੂਗਾ।
ਇੱਕ ਲੱਖ ਪਚਾਸੀ ਹਜ਼ਾਰ ਦੇ ਬੱਕਰੇ ਖਰੀਦੇ ਸੀ, ਇਹ ਨਹੀਂ ਖਰੀਦ ਕੇ ਦਿੱਤੇ ਸੀ ਉਰੋਂ ਮੰਡੀ ਚੋਂ, ਠੀਕ ਆ।
ਹੂੰ
ਉਹਨਾਂ ਵਿੱਚੋਂ ਦੋ ਹੀ ਰਹਿ ਗਏ, ਬਾਕੀ ਸਾਰੇ ਮਰ ਗਏ ਸੀ।
ਨਹੀਂ ਜਿਹੜੇ ਉੱਧਰ ਖੱਸੀ ਲੈਂਦੇ ਹੋ ਕਿਤੇ,
ਹਾਂ ਉਹ ਮਰ ਗਏ ਸੀ।
ਉਹੀ ਮਰ ਗਏ।
ਜਿਹੜੇ ਪਿੱਛੇ ਲੈਂਦੇ ਕਿੱਦਾਂ ਮਰ ਗਿਆ?
ਹਾਂ ਬਸ ਅਟੈਕ ਹੋ ਗਿਆ। ਹਾਂ ਕਿਸਮਤ ਦੇ ਤਾਂ ਹੀ ਤੈਨੂੰ ਕਿਹਾ ਵੀ ਆਪਾਂ ਤੇਰੀ ਕਰਾਂਗੇ ਸਪੋਰਟ, ਆਪਾਂ ਫੇਰ ਵੀ ਖੜੇ ਆ ਬੰਦਿਆਂ ਨਾਲ, ਮੈਂ ਤੇਰੇ ਨਾਲ ਫੇਰ ਵੀ। ਜਿਹੜੀ ਸਤਵੰਜਾ ਹਜ਼ਾਰ ਦੀ ਉਹ ਲੋਹੀ ਵਿਕੀ ਹੋਈ ਸੀ, ਆਪਾਂ ਫੇਰ ਵੀ ਬੱਕਰੀਆਂ ਉਹਦਾ ਤੈਨੂੰ ਆਇਆ ਵੀ ਚੱਲ ਆਪਾਂ
ਚੱਲ ਮਾੜੇ ਮੋੜੇ ਹੋਰ ਬਾਕੀ ਕਰ ਲੈ ਯਾਰ।
ਚਲੋ ਹੁਣ ਕੀ ਕਰ ਸਕਦੇ ਮੈਂ ਮਰ ਜਾਣਾ ਮੇਰੇ ਵੱਸ ਦੀ ਗੱਲ ਥੋੜੀ ਆ।
ਫੜਦੇ ਆ। ਹਾਂ ਬਸ ਨਾ ਨਾ ਕਿਸੇ ਆਪਾਂ ਕਹਿੰਦੇ ਨਹੀਂ, ਆਪਾਂ ਕਿਹੜਾ ਕਿਸੇ ਨੂੰ ਦੱਸਦੇ ਆ, ਆਪਾਂ ਕਿਸੇ ਨੂੰ ਕੁਝ ਨਹੀਂ ਦੱਸਦੇ ਆ।
ਚੱਲ ਪਾ ਲਾ ਕੋਈ ਹਿਸਾਬ ਜਿਹਾ ਪਾ ਦੇ ਯਾਰ ਤੂੰ ਕਿਦੋਂ।
ਪਰਮਾਤਮਾ ਵਾਧਾ ਕਰੇ। ਚਾਚਾ ਮੈਂ ਪੂਰਾ ਹਿਸਾਬ ਦੇਤਾ ਫੌਜੀ ਨੂੰ, ਹੁਣ ਸਾਰੇ ਬੰਦਿਆਂ ਨੂੰ ਦਿਖਾ ਲਓ, ਜੇ ਨਾ ਹੋਈ ਇੰਨੇ ਦੀ ਆਪਣੇ ਤੋਂ ਫ੍ਰੀ ਲੈ ਜੀ। ਤੈਨੂੰ ਵੀ ਰੋਜ਼ ਦੀ ਤੂੰ ਵੇਚਦਾ, ਤੂੰ ਕਿਹੜਾ ਅੱਜ ਨਵਾਂ ਕਰਕੇ ਰਿਹਾ।
ਹੂੰ
ਜੋ ਕਰਤਾ ਤੁਸੀਂ ਸਹੀ ਆ, ਪੰਦਰਾਂ ਦਾ ਪਤਾ ਬਸ।
ਉਹ ਨਹੀਂ ਪੈਂਦੀ, ਕਿਵੇਂ ਪਾ ਦਾਂਗੇ ਪੰਦਰਾਂ ਦੀ?
ਬਿਲਕੁਲ ਸਹੀ ਆ।
ਪੰਦਰਾਂ ਦੀਆਂ ਇਹੀ ਜਿਹੀਆਂ ਜੇ ਮਿਲਦੀਆਂ ਨੇ ਮੈਨੂੰ, ਮੈਨੂੰ ਪੰਜਾਹ ਲਿਆ ਦੇ।
ਆ ਦੇਖ ਸਾਡੇ ਕੋਲ ਐ ਨਾ ਐ ਨਾ ਕਹੇ ਦੋ ਘੜ ਚਾਲੀ ਤੇਰੀ ਉਹ ਹੋ ਗਈ ਹੋ ਗਈ ਨਾ, ਉਹਦਾ ਲੱਗ ਹੈਗੀ।
ਹਾਂ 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 ਕਿਉਂ ਭਾਈ, ਕੌਣ ਦੇ ਦੂ ਪੰਦਰਾਂ ਦੀ?
ਇਹ ਤੇਰੀ ਪੰਦਰਾਂ ਦੀ ਪਾਤੀ, ਫਿਰ ਕਿੰਨੇ ਹੋ ਗਏ ਹੁਣ? ਤੂੰ ਹਿਸਾਬ ਲਾਉਨੇ।
ਕਿਉਂ ਹਿਸਾਬ ਲਾਉਨੇ ਆ, ਕੌਣ ਦੇ ਦੂ?
ਉਹਦਾ ਹੋ ਗਿਆ ਇਹਨੂੰ ਇਕੱਲੇ।
ਉਹ ਤਾਂ ਅਲੱਗ ਆ ਯਾਰ, ਉਹਦਾ ਤਾਂ ਮਸਲਾ ਹੀ ਨਹੀਂ ਕੋਈ, ਉਹ ਤਾਂ ਅਲੱਗ ਆ, ਉਹ ਤਾਂ ਨਿਬੜ ਗਈ,
ਹਾਂ
ਉਹਦਾ ਤਾਂ ਵਿੱਚ ਪਲਾਈ ਨਾ ਦੂਰ
ਉਹਦਾ ਤਾਂ ਬਿਰਬਾ ਨਾ ਪਾ।
ਫਿਰ ਇਹ ਪ- ਗੱਡੀ ਪੰਦਰਾਂ ਦੀ ਮੰਗਦਾ ਹੈ।
ਹਾਂ ਪੰਦਰਾਂ ਦੀ ਮੈਂ ਕਿਵੇਂ ਦੇ ਦੂੰਗਾ ਯਾਰ? ਆ ਆਪਾਂ ਸਾਢੇ ਸੋਲਾਂ ਦੀ ਲੈ ਕੇ ਆਏ, ਉਹਦੇ ਨਾਲ ਇਹਦੇ ਨਾਲ ਜ਼ਮੀਨ ਆਸਮਾਨ ਦਾ ਫਰਕ ਆ। ਇਹ ਫੌਜੀ ਦੇ ਪਸੰਦ ਦੀ ਤਾਂ ਲਈ ਆ ਮੈਂ, ਆਪਣੇ ਤਾਂ ਪਸੰਦ ਨਹੀਂ ਤੀ ਇਹ।
ਲਈ ਫੜ ਕੇ ਪੱਠੋ।
ਉਹ ਦਿਖਾਈ ਲੱਖੀ ਪੱਠ ਦਿਖਾ, ਚਿੱਟੀ ਅੱਖ ਕਬੂਤਰੀ ਪਹਿਲੇ ਸੂਏ ਸੂਣਾ। ਲੈ ਦੇਖ ਇਧਰ ਨੂੰ ਟੇਢੀ ਕਰ ਓਏ, ਲੈ ਦੇਖ ਕੀ ਘਾਟ ਆ
ਕਹਿ ਦੰਦ ਵਿੱਚ ਰਹੇ।
ਸੇਧਾਂ ਦਾ ਬਾਈ। ਇਹਦਾ ਚੱਲ ਆਇਆ ਵੀ ਇਹਦੇ ਨਾਲ ਅੱਜ ਆ ਕੇ ਬਹਿ ਗਿਆ ਆਪਣੇ ਬਾੜੇ 'ਚ, ਆਪਾਂ ਵੀ ਖਾਲੀ ਨਾ ਚੱਲ ਲਿਹਾਜ਼ ਪੈਂਦੀ ਪੈਂਦੀ ਪੈ ਜਾਂਦੀ ਆ। ਉਹ ਡਿਮਾਂਡ ਤਾਂ ਯਾਰ ਫੌਜੀ ਤੋਂ ਮੈਂ ਕੁਝ ਵੀ ਨਹੀਂ ਕਰੀ ਬਾਈ, ਮੈਂ ਤਾਂ ਪੱਚੀ ਹਜ਼ਾਰ ਰੁਪਈਆ ਕਿਹਾ ਸੀ, ਠੀਕ ਆ, ਵੀ ਚੱਲ ਕੋਈ ਗੱਲ ਨਹੀਂ, ਵੀ ਕਿੱਡੀ ਕੁ ਗੱਲ ਆ, ਠੀਕ ਆ। ਫੇਰ ਆਪਾਂ ਇਹਨੂੰ ਇੱਕੋ ਗੱਲ ਮੁਕਾ ਦੀ ਵੀ ਮੈਂ ਵੀਹ ਹਜ਼ਾਰ ਦੀ ਤੈਨੂੰ ਦਊਂਗਾ ਫੌਜੀ ਆ, ਤੇਰੇ ਵਾਸਤੇ ਆ, ਹੋਰਾਂ ਵਾਸਤੇ ਨਹੀਂ।
ਹੋਰ ਤੂੰ ਹੁਣ ਵੀਹ ਦੇ ਮੇਰਾ ਕੋਈ ਘਾਟ ਬਾਤ ਹੈ ਹੀ ਨਹੀਂ,
ਹੂੰ ਨਾ ਹੁਣ ਕੋਈ ਘਾਟ ਵਾ ਜਮੀ ਨਹੀਂ ਹੈਗੀ, ਰੁਪਈਏ ਦੀ ਵੀ ਨਹੀਂ ਹੋਣੀ।
ਕੋਈ ਘਾਟ ਬਾਤ ਹੈ ਹੀ ਨਹੀਂ।
ਇਹ ਜਿਹੇ ਕਿੱਥੇ ਧਰੀਆਂ ਪਈਆਂ ਨੇ, ਬੋਲ।
ਤੈਨੂੰ ਮਾਰਦਾ ਤਾਂ ਨਹੀਂ ਹੈਗਾ।
ਲੈ
ਤਾਰਾਂ ਇਹ ਦੇ ਲੈ।
ਜਿਉਂਦਾ ਰਹਿ,
ਹਜੇ ਵੀ ਯਾਰ ਹੁਣ ਯਾਰ ਧੱਕਾ ਕਰਦਾ ਯਾਰ ਫੌਜੀਆ, ਇੱਕ ਹਟ ਜਾ ਇੱਕ ਮਿੰਟ, ਇਹ ਬੰਦਾ ਹਜੇ ਵੀ ਧੱਕਾ ਕਰੀ ਜਾਂਦਾ ਯਾਰ, ਕੋਈ ਗੱਲ ਨਹੀਂ।
ਜਿਉਂਦਾ ਰਹਿ। ਮੈਂ ਮੈਂ ਧੱਕਾ ਇਹਦੇ ਚ ਸਤਾਰਾਂ ਹਜ਼ਾਰ ਚ ਧੱਕਾ ਇਹ
ਉਹ ਯਾਰ ਇੱਕ ਵਾਰ ਨਹੀਂ, ਚੱਲ ਨਹੀਂ ਕੋਈ ਕਮਾਈ
ਇਹਦਾ ਵੇਚਣ ਵਾਲੇ ਵੀ ਪੈਸੇ ਲਾਉਂਦੇ ਨੇ, ਜਿਹਨੇ ਗਾਂ ਵੇਚਣੀ ਆ
ਅਸੀਂ ਤਾਂ ਖਾਣੇ ਆ, ਵੇਚਣਾ ਥੋੜੀ ਅਸੀਂ।
ਉਹ ਵੇਚਣ ਵਾਲੇ ਵੀ ਪੈਸੇ।
ਕਿਆ ਦੇ ਦੇ ਯਾਰ ਪਾ ਯਾਰ,
ਗੱਲ ਇਹਨੂੰ ਐ ਪੁੱਛ ਲੈ ਵੀ ਕਿੰਨੇ ਬੰਦੇ ਮੋੜ ਤੇ ਤੜਕੇ ਦੇ
ਫਿਰ ਹੁਣ ਕਿੱਥੇ ਗੱਲ ਬਣੂ ਯਾਰ ਇਹ?
ਹੈਂ। ਉਹ ਯਾਰ ਚਾਚਾ ਹੁਣ ਜਦੋਂ ਰਸਤਾ ਦੇ ਨਾ ਬੰਦਾ ਫਿਰ ਉਹਨੂੰ ਮਾਰੀਦਾ ਨਹੀਂ ਹੁੰਦਾ।
ਫਿਰ ਫਿਰ ਸੌ ਨਾ ਖਾ ਹੁਣ ਤੂੰ ਯਾਰ
ਤੋੜ ਦੇ ਫਿਰ ਤੂੰ ਸੌ।
ਠੀਕ ਆ,
ਫੌਜੀਆ। ਹੁਣ ਮੈਂ ਗੱਲ ਆਇਆ ਬਾਈ, ਹੁਣ ਹੁਣ ਤੈਨੂੰ ਲੈਤੀ ਯਾਰ,
ਤੇਰੇ ਕੋਲ ਇੱਕੋ ਜਿਹਾ ਜੋੜਾ ਹੋ ਜੂ।
ਮੈਨੂੰ ਚਾਚਾ ਜਾਇਜ਼ ਕਹੀਂ,
ਜਿਹੜਾ ਜਿਹੜਾ ਤੈਨੂੰ ਚੰਗਾ ਲੱਗੇਗਾ, ਜੋ ਮੈਨੂੰ ਮੈਂ ਤੈਨੂੰ ਚੰਗਾ ਲੱਗਿਆ, ਫਿਰ ਤੂੰ ਦੁਬਾਰੇ ਮੈਨੂੰ ਮੰਡੀ 'ਚ ਸੱਦ ਲਈ, ਨਹੀਂ ਵੀ ਮੇਰੇ ਰਵੀ ਲੰਘ ਜੀ ਯਾਰ।
ਹਾਂ
ਆਪਣੇ ਕੋਲ ਤਾਂ ਗੱਲਾਂ ਹੀ ਸਿੱਧੀਆਂ ਨੇ, ਆਪਾਂ ਤਾਂ ਯਾਰ ਗੱਲ ਅਗਲੇ ਨੂੰ ਕੋਰੀ ਕਰਕੇ ਬੋਲ
ਕਹੋ ਜੀ ਨਾ ਹੁਣ ਤੇਰੀ ਪੱਠ ਬੇਇੱਜ਼ਤੀ ਹੋਣਾ ਬੋਲੀ, ਉਹ ਦੁਬਾਰਾ ਨਾਸ਼ ਤੇਰੇ ਬੱਕਰੇ ਮੁੱਲ ਲਾਉਣਾ ਹੈ। ਆ ਲੱਖ ਆ ਲਾ ਤੂੰ ਲਾਲਾ ਮੱਥੇ ਨਾਲ ਲਾਲਾ
ਨਾ ਲਾਈ, ਮੈਂ ਮੈਂ ਇਹ ਕਿਹੜਾ ਵਿਕਣੋਂ ਰਹਿ ਜੂ, ਲਾ ਲੂੰਗਾ। ਬੋਲ ਓਏ ਤੂੰ ਆ ਨਾ ਕਰਿਆ ਕਰ, ਤੂੰ ਬੋਲ।
ਥਾਪੀ ਨਹੀਂ ਮਾਰਦਾ ਹੈਗਾ ਮੈਂ। ਉੱਨੀ ਹਜ਼ਾਰ ਦੀ ਹੋ ਗਈ ਯਾਰ, ਬਸ ਠੀਕ ਹੈ, ਕੋਈ ਗੱਲ ਨਹੀਂ।
ਚੱਲ ਆ ਯਾਰ, ਇਹਨੂੰ ਬਿਨਾਂ ਵਾਧਾ ਕਰੇ ਪਰਮਾਤਮਾ। ਇੱਕੀ ਬਾਈ ਹਜ਼ਾਰ ਰੁਪਈਆ ਤਾਂ ਹੁਣ ਵੀ ਤੈਨੂੰ ਦੱਸਦਾ ਵੇਚਣ ਵਾਲੇ ਲਾਉਂਦੇ ਨੇ,
ਹੁਣ ਹਿਸਾਬ ਲਾ ਲਾ ਜੀ, ਇਹ ਗੱਲ ਕੀ ਹੈ ਜੀ, ਇਹ ਪੱਠੇ ਤੋਂ ਲੈ ਕੇ ਐਂ ਰੱਸੀ ਨਾਲ ਘੁਮਾ ਲੈ ਤਾਂ ਵੀ ਵਿਕਦੀ ਆ ਹਜ਼ਾਰ।
ਹੂੰ
ਪੱਚੀ ਹਜ਼ਾਰ ਦੀ ਤਾਂ ਵੀ ਜਿਹਨੂੰ ਮਰਜ਼ੀ ਫੜਾਇਆ ਮੈਂ।
ਉਹ ਵੇਚਣ ਵਾਸਤੇ ਜਾਣੀ ਨਹੀਂ।
ਹਾਂ ਜਾਂਦੀ ਐ ਵੀ ਆਪਾਂ ਤੈਨੂੰ ਤਾਂ ਐ ਕਹਿੰਦਾ ਵੀ ਦੂ- ਦੂਜੀ ਮੰਡੀ ਵੇਲੇ ਆ ਕੇ ਤੂੰ ਮੇਰੇ ਵਿੱਚ ਵੱਜੇਗਾ।
ਹੂੰ।
ਚੀਜ਼ ਲੈ ਲਓ ਯਾਰ, ਮੈਂ ਕਿਉਂ ਕਹਿੰਦਾ ਵੀ ਮਾੜੀ ਨਾ ਲਓ, ਚੱਜ ਦੀਆਂ ਲੈ ਲਓ।
ਚੱਲ ਠੀਕ ਆ ਹੁਣ ਤਾਂ ਚੱਲ ਹੁਣ ਇਹਦੀ ਪੈ ਮੂਵਮੈਂਟ ਹਜੇ ਫਿਰ ਠਹਿਰ ਕੇ ਕਰੋ, ਇਹ ਤੁਸੀਂ ਪਿੰਡ ਦਾ ਕਦੋਂ ਕਰੋ ਇਹ
ਚੱਜ ਦੀਆਂ ਆ। ਪੇਮੈਂਟ ਦੇ ਦਿਓ ਜੀ, ਪੇਮੈਂਟ
ਪੈਸੇ ਨੂੰ ਕਰ ਦੋ,
ਕੁਛ ਅੱਧੇ ਵਿੱਚ ਅੱਧੇ ਦੇ ਦਿਓ, ਕੁਛ ਜਾਣ ਲੱਗੇ ਦੇ ਦਿਓ, ਕੋਈ ਚੱਕਰ ਨਹੀਂ।
ਅਸੀਂ ਵੀ ਜਾਂਦੇ ਹੋਈ ਆਪਦਾ।